ਰਾਮਕਲੀ ਮਹੱਲਾ ਪੰਜਵਾਂ, ਰਾਮਕਲੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਅੱਠ ਸੌ ਸਤਾਨਵੇਂ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਦਰਸ਼ਨ ਕੋ ਜਾਈਏ ਕੁਰਬਾਨ, ਸਭ ਕਹਿੰਦੇ ਮੈਂ ਉਸ ਪਰਮਾਤਮਾ ਦੇ ਦਰਸ਼ਨਾਂ ਤੋਂ ਕੁਰਬਾਨ ਜਾਂਦਾ ਹਾਂ। ਚਰਨ ਕਮਲ ਹਿਰਦੈ ਧਰ ਧਿਆਨ, ਉਸ ਪਰਮਾਤਮਾ ਦੇ ਸ਼ਬਦ ਰੂਪੀ ਚਰਨਾਂ ਕਮਲਾਂ ਦੇ ਨਾਲੋਂ ਵੀ ਜਿਹੜੇ ਮੁਲਾਇਮ ਹਨ, ਉਸ ਨੂੰ ਹਿਰਦੇ ਦੇ ਅੰਦਰ ਧਾਰਨ ਕਰ। ਧੂਰ ਸੰਤਨ ਕੀ ਮਸਤਕ ਲਾਏ, ਮੈਂ ਉਸ ਗੁਰਮੁਖ ਪਿਆਰਿਆਂ ਦੇ ਚਰਨਾਂ ਦੀ ਧੂੜ ਆਪਣੇ ਮਸਤਕ ਦੇ ਨਾਲ ਲਗਾਉਂਦਾ ਹਾਂ, ਜਿਹੜੇ ਉਸ ਪਰਮਾਤਮਾ ਦੇ ਸ਼ਬਦ ਰੂਪੀ ਚਰਨਾਂ ਨੂੰ ਹਿਰਦੇ ਅੰਦਰ ਵਸਾ ਕੇ ਰੱਖਦੇ ਹਨ। ਜਨਮ ਜਨਮ ਕੀ ਦੁਰਮਤ ਮਲ ਜਾਏ, ਜਨਮਾਂ ਜਨਮਾਂਤਰਾਂ ਦੀ ਮੈਲ ਮਨ ਦੀ ਦੂਰ ਹੋ ਜਾਂਦੀ ਹੈ ਪਰਮਾਤਮਾ ਦਾ ਨਾਮ ਜਪਣ ਨਾਲ। ਜਿਸ ਭੇਟਤ ਮਿਟੈ ਅਭਿਮਾਨ, ਜਿਸ ਪਰਮਾਤਮਾ ਨੂੰ ਸਿਮਰਨ ਦੇ ਨਾਲ ਮਨ ਦਾ ਹੰਕਾਰ ਦੂਰ ਹੋ ਜਾਂਦਾ ਹੈ। ਪਾਰ ਬ੍ਰਹਮ ਸਭ ਨਦਰੀ ਆਵੈ, ਕਰ ਕਿਰਪਾ ਪੂਰਨ ਭਗਵਾਨ। ਉਹ ਪਰਮਾਤਮਾ ਸਾਰੇ ਸੰਸਾਰ ਦੇ ਵਿੱਚ ਰਮਿਆ ਹੋਇਆ ਹੈ ਤੇ ਐਸੇ ਗੁਰਮੁਖ ਪਿਆਰੇ ਜਿਨ੍ਹਾਂ ਦਾ ਹੰਕਾਰ ਖਤਮ ਹੋ ਜਾਂਦਾ, ਉਹਨਾਂ ਨੂੰ ਪਰਮਾਤਮਾ ਸਭ ਪਾਸੇ ਨਜ਼ਰ ਆਉਂਦਾ ਹੈ। ਕਰ ਕਿਰਪਾ ਪੂਰਨ ਭਗਵਾਨ, ਹੇ ਪਰਮਾਤਮਾ ਮੇਰੇ ਉੱਤੇ ਵੀ ਕਿਰਪਾ ਕਰੋ, ਮੈਨੂੰ ਆਪ ਜੀ ਦਾ ਸਰੂਪ ਸਾਰਿਆਂ ਦੇ ਵਿੱਚ ਨਜ਼ਰ ਆਵੇ। ਰਹਾਉ ਗੁਰ ਕੀ ਕੀਰਤ ਜਪੀਐ ਹਰਿ ਨਾਉ, ਗੁਰੂ ਦੇ ਰਾਹੀਂ ਉਸ ਪਰਮਾਤਮਾ ਦਾ ਨਾਮ ਸਿਮਰਨਾ ਕਰੋ। ਗੁਰ ਕੀ ਭਗਤ ਸਦਾ ਗੁਣ ਗਾਓ, ਗੁਰੂ ਦੇ ਰਾਹੀਂ ਉਸ ਪਰਮਾਤਮਾ ਦੀ ਭਗਤੀ ਕਰੋ ਤੇ ਪਰਮਾਤਮਾ ਦੇ ਗੁਣ ਗਾਇਨ ਕਰੋ। ਗੁਰ ਕੀ ਸੁਰਤ ਨਿਕਟ ਕਰ ਜਾਣ, ਗੁਰੂ ਜਿਹੜਾ ਹੈ ਇਹ ਸਿੱਖਿਆ ਬਖਸ਼ਿਸ਼ ਕਰਦਾ ਹੈ ਕਿ ਪਰਮਾਤਮਾ ਹਮੇਸ਼ਾ ਹੀ ਤੇਰੇ ਅੰਗ ਸੰਗ ਹੈ। ਗੁਰੂ ਦੀ ਸਿੱਖਿਆ ਅਨੁਸਾਰ ਹੀ ਇਹ ਸਮਝ ਆਉਂਦੀ ਹੈ। ਗੁਰ ਕਾ ਸ਼ਬਦ ਸਤ ਕਰ ਮਾਨ, ਗੁਰੂ ਦੇ ਰਾਹੀਂ ਮਿਲਿਆ ਹੋਇਆ ਜਿਹੜਾ ਸ਼ਬਦ ਹੈ ਧੁਰ ਤੋਂ ਹੀ ਬਾਣੀ ਆਈ ਦਾ, ਉਸ ਨੂੰ ਸਤ ਕਰ ਮਾਨ। ਗੁਰਬਚਨੀ ਸਮਸਰ ਸੁਖ ਦੂਖ, ਗੁਰੂ ਦੇ ਬਚਨਾਂ ਤੋਂ ਹੀ ਸਮਝ ਆਉਂਦੀ ਹੈ ਕਿ ਦੁੱਖ ਸੁੱਖ ਦੋਨੋਂ ਸਮ ਕਰ ਜਾਣਾ। ਦੁੱਖ ਤੇ ਸੁੱਖ ਨੂੰ ਬਰਾਬਰ ਸਮਝਣਾ ਇਹ ਗੁਰੂ ਦੇ ਹੀ ਬਚਨ ਸਮਝਾ ਸਕਦੇ ਹਨ। ਕਦੇ ਨਾ ਵਿਆਪੈ ਤ੍ਰਿਸ਼ਨਾ ਭੂਖ, ਜਿਹੜਾ ਗੁਰੂ ਦੇ ਬਚਨ ਮੰਨ ਲੈਂਦਾ ਹੈ ਉਹਨੂੰ ਤ੍ਰਿਸ਼ਨਾ ਦੀ ਅੱਗ ਦੇ ਵਿੱਚੋਂ ਕੱਢ ਲੈਂਦਾ ਹੈ ਤੇ ਹਮੇਸ਼ਾ ਹੀ ਮਨ ਦੀ ਭੁੱਖ ਦੂਰ ਹੋ ਜਾਂਦੀ ਹੈ। ਮਨ ਸੰਤੋਖ ਸ਼ਬਦ ਗੁਰੂ ਰਾਜੇ, ਮਨ ਜਿਹੜਾ ਸੰਤੋਖ ਵਿੱਚ ਚਲ ਜਾਂਦਾ ਹੈ ਤੇ ਸ਼ਬਦ ਦੇ ਰਾਹੀਂ ਗੁਰੂ ਜਿਹੜਾ ਹੈ ਗੁਰਸਿੱਖ ਦੀ ਭੁੱਖ ਦੂਰ ਕਰ ਦਿੰਦਾ ਤੇ ਗੁਰਸਿੱਖ ਜਿਹੜਾ ਹੈ ਹਮੇਸ਼ਾ ਹੀ ਰੱਜਿਆ ਰਹਿੰਦਾ ਹੈ। ਜਪ ਗੋਬਿੰਦ ਪੜਦੇ ਸਭ ਕਾਜੇ, ਗੋਬਿੰਦ ਧਰਤੀ ਦੇ ਪਾਲਣਹਾਰ ਨੂੰ ਪਰਮਾਤਮਾ ਨੂੰ ਜਪਣ ਦੇ ਨਾਲ ਉਹ ਪਰਮਾਤਮਾ ਸਾਰੇ ਸਾਡੇ ਪਰਦੇ ਕੱਜਦਾ ਹੈ। ਗੁਰ ਪਰਮੇਸ਼ਰ ਗੁਰੂ ਗੋਬਿੰਦ, ਗੁਰੂ ਹੀ ਪਰਮਾਤਮਾ ਹੈ ਤੇ ਪਰਮਾਤਮਾ ਹੀ ਗੁਰੂ ਦਾ ਰੂਪ ਹੈ। ਗੁਰਦਾਤਾ ਦਿਆਲ ਬਖਸ਼ੰਦ, ਗੁਰੂ ਜਿਹੜਾ ਹੈ ਦਾਤਾਂ ਦੇਣ ਵਾਲਾ ਹੈ ਤੇ ਹਮੇਸ਼ਾ ਹੀ ਦਇਆ ਦੇ ਘਰ ਦੇ ਵਿੱਚ ਆ ਕੇ ਸਿੱਖ ਦੇ ਬਖਸ਼ਣਹਾਰ ਹੈ, ਸਿੱਖ ਨੂੰ ਬਖਸ਼ ਲੈਂਦਾ ਹੈ। ਗੁਰਚਰਨੀ ਜਾਂ ਕਾ ਮਨ ਲਾਗਾ, ਗੁਰੂ ਦੇ ਚਰਨਾਂ ਦੇ ਨਾਲ ਜਿਹਨਾਂ ਦਾ ਮਨ ਲੱਗ ਗਿਆ ਹੈ, ਨਾਨਕ ਦਾ ਤਿਸ ਪੂਰਨ ਭਾਗੈ, ਦਾਸ ਨਾਨਕ ਆਖਦਾ ਹੈ, ਉਹਨਾਂ ਗੁਰਮੁਖਾਂ ਦੇ ਬੜੇ ਵੱਡੇ ਭਾਗ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।